ਮੇਰਾ ਘਰ ਵਾਲਾ ਨਾ ਦੁਨੀਆ ਦਾ ਬੈਸਟ ਘਰ ਵਾਲਾ ਆ। ਮੇਰੀ ਇੰਨੀ ਫਿਕਰ ਕਰਦਾ, ਮੈਂ ਤੁਹਾਨੂੰ ਕੀ ਦੱਸਾਂ। ਮਤਲਬ ਮੈਨੂੰ ਇੰਨੀ ਖੁੱਲ੍ਹ ਦੇ ਰੱਖੀ ਆ ਉਹਨੇ, ਇੰਨੀ ਖੁੱਲ੍ਹ ਦੇ ਰੱਖੀ ਆ, ਮੈਨੂੰ ਕਦੇ ਪੁੱਛਣਾ ਨਹੀਂ ਪੈਂਦਾ ਉਹਨਾਂ ਨੂੰ ਵੀ ਜੇ ਮੈਂ ਪਹਿਲਾਂ ਭਾਂਡੇ ਮਾਂਜਾਂ ਕਿ ਪਹਿਲਾਂ ਕੱਪੜੇ ਧੋਵਾਂ। ਮੈਂ ਆਪਣੀ ਮਰਜ਼ੀ ਨਾਲ ਚਾਹੇ ਪਹਿਲਾਂ ਕੱਪੜੇ ਧੋਵਾਂ, ਫਿਰ ਭਾਂਡੇ ਮਾਂਜਾਂ, ਫਿਰ ਸਫਾਈਆਂ ਕਰਾਂ, ਸਾਰੇ ਕੰਮ ਮੈਂ ਨਾ ਆਪਣੀ ਮਰਜ਼ੀ ਨਾਲ ਕਰਦੀ ਆ। ਹੋਰ ਤੇ ਹੋਰ ਕਦੀ ਮੈਨੂੰ ਕੋਈ ਮਹਿੰਗਾ ਸਮਾਨ ਮੇਕਅਪ ਦਾ, ਕੋਈ ਮਹਿੰਗਾ ਸੂਟ ਕੁਛ ਨਹੀਂ ਲੈ ਕੇ ਦਿੰਦੇ। ਕਹਿੰਦੇ ਆ ਵੀ ਜੇ ਤੂੰ ਨਵੇਂ ਸੂਟ ਪਾਏਂਗੀ ਨਾ ਤੇ ਤੈਨੂੰ ਨਜ਼ਰ ਲੱਗ ਜੂਗੀ। ਹੈ ਐਵੇਂ ਮੈਨੂੰ ਕਿਸੇ ਦੀ ਨਜ਼ਰ ਲੱਗ ਗਈ ਫੇਰ? ਇੰਨੀ ਫਿਕਰ ਕਰਦੇ ਮੇਰੀ। ਹੋਰ ਤੇ ਹੋਰ ਜੇ ਮੇਰੀ ਕਦੀ ਸੱਸ ਨਾਲ ਲੜਾਈ ਹੁੰਦੀ ਹੋਵੇ ਨਾ, ਕਦੀ ਮੇਰੀ ਸਾਈਡ ਨਹੀਂ ਲੈਂਦੇ, ਹਮੇਸ਼ਾ ਮੇਰੀ ਸੱਸ ਦੀ ਸਾਈਡ ਲੈਂਦੇ ਆ। ਕਹਿੰਦੇ ਆ ਵੀ ਜੇ ਸਾਰਿਆਂ ਸਾਹਮਣੇ ਮੈਂ ਤੇਰੀ ਸਾਈਡ ਲਾਉਂਗਾ ਨਾ ਤੇ ਲੋਕਾਂ ਨੂੰ ਲੱਗਣਾ ਇਹਨਾਂ ਦਾ ਬੜਾ ਪਿਆਰ ਹੈ, ਸਾਡੇ ਪਿਆਰ ਨੂੰ ਨਜ਼ਰ ਲੱਗ ਜਾਣੀ ਏਦਾਂ। ਇੰਨਾ ਪਿਆਰ ਕਰਦੇ ਆ ਮੈਨੂੰ। ਕਦੇ ਮੈਨੂੰ ਕੋਈ ਬਾਹਰ ਖਵਾਉਣ ਨਹੀਂ ਲੈ ਕੇ ਜਾਂਦੇ, ਕਿਸੇ ਰੈਸਟੋਰੈਂਟ ਨਹੀਂ ਲੈ ਕੇ ਜਾਂਦੇ। ਕਹਿੰਦੇ ਵੀ ਜੇ ਤੂੰ ਬਾਹਰ ਦਾ ਖਾਏਂਗੀ ਨਾ ਤੇ ਤੂੰ ਬਿਮਾਰ ਹੋ ਜਾਏਂਗੀ। ਬੜੀ ਫਿਕਰ ਕਰਦੇ ਮੇਰੀ। ਹੋਰ ਤੇ ਹੋਰ ਸਾਰੀਆਂ ਗੱਲਾਂ ਬਾਹਰ ਹੀ ਕਰਕੇ ਆਉਂਦੇ ਆ, ਮੇਰੇ ਨਾਲ ਕੋਈ ਗੱਲ ਨਹੀਂ ਕਰਦੇ ਘਰ ਆ ਕੇ। ਕਹਿੰਦੇ ਆ ਵੀ ਵਿਚਾਰੀ ਘਰ ਦਾ ਕੰਮ ਕਰਕੇ ਥੱਕੀ ਹੋਊਗੀ ਹੈ। ਹੋਰ।